ਅ, ਸੁਰਿੰਦਰ ਸ਼ਿੰਦਾ ਜੀ ਨਾਲ ਤੁਹਾਡੀ ਕਿਸ ਤਰ੍ਹਾਂ ਦੀ ਸਾਂਝ ਰਹੀ ਹੈ?
ਜਿਵੇਂ ਦੀ ਆਪਣੇ ਸੀਨੀਅਰਸ ਨਾਲ ਹੁੰਦੀ, ਇੱਕ ਸ਼ਰਧਾ ਵਾਲੀ, ਪਿਆਰ ਵਾਲੀ। ਬਕਾਇਦਾ ਕਰੇਗੀ ਛਿੰਦਾ ਜੀ ਦੇ ਫੈਨ ਤਾਂ ਪੂਰੀ ਦੁਨੀਆ 'ਚ ਨੇ। ਮੈਂ ਵੀ ਦੇਰ ਬਾਅਦ ਗਾਇਆ ਸਿਰਫ ਉਹਨਾਂ ਕਰਕੇ, ਔਰ ਉਹ ਇਸ ਕਾਬਲ ਸੀ। ਸੰਗੀਤ ਹਰ ਇੱਕ ਦੇ ਰੂਹ ਦੀ ਖੁਰਾਕ ਨਹੀਂ ਗੀ, ਜਿਸ ਰੂਹ ਨੂੰ ਰੱਬ ਰਿਫਾਈਨ ਕਰ ਦੇਵੇ। ਕਈਆਂ ਦੇ ਸ਼ੋਰ ਵੀ ਖੁਰਾਕ ਬਣ ਜਾਂਦੀ ਹੈ।
ਅ, ਤੁਸੀਂ ਅ, ਸੰਗੀਤ ਨੂੰ ਬੜਾ ਰੂਹ ਤੋਂ ਦੇਖਿਆ ਔਰ ਰਾਜਨੀਤੀ ਨੂੰ ਵੀ ਬੜਾ ਰੂਹ ਤੋਂ, ਸਰੀਰਕ ਤੌਰ ਤੇ, ਫਿਜ਼ੀਕਲੀ, ਮੈਂਟਲੀ ਸਾਰਾ ਕੁਝ ਦੇਖ ਰਹੇ ਹੋ। ਅ, ਕੋਈ ਤੁਹਾਡੇ ਵਾਪਸੀ ਹੋ ਸਕਦੀ ਹੈ ਇਸ ਅ, ਸੰਗੀਤਕ ਸਫ਼ਰ ਦੇ ਵੱਲ?
ਵਾਪਸੀ ਤਾਂ ਤਾਂ ਹੋਵੇ ਮੈਂ ਜੇ ਕਿਤੇ ਗਿਆ ਹੋਵਾਂ। ਸਿਰਫ ਪੈਸੇ ਲੈ ਕੇ ਮੈਂ ਨਹੀਂ ਸੀ ਗਾਉਂਦਾ। ਉਦੋਂ ਤਾਂ ਮੈਂ ਜਿੱਥੇ ਮੈਨੂੰ ਜੇ ਕੋਈ ਕਵੇ ਮੈਂ ਗਾਉਂਦਾ ਹੀ ਸੀ। ਮੈਂ ਤਾਂ ਪਾਰਲੀਮੈਂਟ 'ਚ ਵੀ ਗੁਣਗੁਣਾਉਂਦਾ ਰਹਿੰਦਾ ਸੀ। ਦਾ ਸਾਬਕਾ ਹੋ ਜਾਂਦਾ, ਐਕਸ ਹੋ ਜਾਂਦਾ, ਐਕਸ ਹੈ ਜੀ ਫਲਾਂ ਐਮ ਐਲ ਏ ਐਕਸ ਹੈ, ਕੋਈ ਐਮ ਪੀ ਸ਼ੈਂਪੀ ਐਕਸ ਹੈ। ਸਿੰਘ ਗਾਣਾ ਇੱਕ ਵਾਰੀ ਜ਼ਿੰਦਗੀ 'ਚ ਗਾ ਦਿਓ, ਪੂਰੀ ਉਮਰ ਲਈ ਐਕਸ ਨਹੀਂ ਹੁੰਦਾ। ਨੁਸਰਤ ਸਾਹਿਬ ਤਾਂ ਜੀਨੀਅਸ ਸਨ, ਲੈਜੈਂਡਰੀ ਲੋਕ ਸਨ। ਕੋਈ ਇਹੋ ਜਿਹੇ ਲੋਕ ਤਾਂ ਕਦੀ ਕਦੀ ਪੈਦਾ ਹੁੰਦੇ ਆ।
ਸੁਰਿੰਦਰ ਸ਼ਿੰਦਾ ਜੀ ਦੀ ਯਾਦ ਦੇ ਵਿੱਚ ਇੱਕ ਗਾਣਾ ਰਿਲੀਜ਼ ਕੀਤਾ ਗਿਆ, ਉਹਨਾਂ ਨੂੰ ਸ਼ਰਧਾਂਜਲੀ, ਇੱਕ ਟ੍ਰਿਬਿਊਟ ਦਿੱਤਾ ਗਿਆ। ਭਾਈਚਾਰੇ ਦੇ ਵੱਲੋਂ ਤਮਾਮ ਗਾਇਕ, ਗੀਤਕਾਰ, ਸਾਹਿਤਕਾਰ ਉਹਨਾਂ ਦੇ ਨਾਲ ਇੱਥੇ ਖੜੇ ਨਜ਼ਰ ਆਏ ਨੇ ਔਰ ਹੰਸਰਾਜ ਹੰਸ ਦੀ ਆਵਾਜ਼ ਮਿਲੀ ਹੈ, ਰਾਜ ਗਾਇਕ, ਇਸ ਗਾਣੇ ਨੂੰ। ਅ, ਹੰਸ ਜੀ, ਅ, ਤੁਹਾਡੇ ਭਾਈਚਾਰੇ 'ਚ ਸੀ ਔਰ ਖਾਸ ਤੌਰ ਤੇ ਤੁਸੀਂ ਇਮੋਸ਼ਨਲ ਵੀ ਬੜਾ ਸੀਗੇ ਅੱਜ ਜਦੋਂ ਤੁਸੀਂ ਇੱਥੇ ਸਪੀਚ ਦੇ ਰਹੇ ਸੀ। ਅ, ਸੁਰਿੰਦਰ ਸ਼ਿੰਦਾ ਜੀ ਨਾਲ ਤੁਹਾਡੀ ਕਿਸ ਤਰ੍ਹਾਂ ਦੀ ਸਾਂਝ ਰਹੀ ਹੈ?
ਜਿਵੇਂ ਦੀ ਆਪਣੇ ਸੀਨੀਅਰਸ ਨਾਲ ਹੁੰਦੀ, ਇੱਕ ਸ਼ਰਧਾ ਵਾਲੀ, ਪਿਆਰ ਵਾਲੀ।
ਇਸ ਗਾਣੇ ਨੂੰ ਆਵਾਜ਼ ਤੁਸੀਂ ਦੇ ਕੇ ਇੱਕ ਕਮ ਬੈਕ ਵੀ ਕੀਤਾ, ਬਹੁਤ ਸਾਰੇ ਲੋਕਾਂ ਦੇ ਅ, ਦਿਲਾਂ ਤੱਕ ਇਹ ਆਵਾਜ਼ ਵੀ ਜਾਏਗੀ ਔਰ ਯਾਦ ਨੂੰ ਵੀ ਤਾਜ਼ਾ ਕਰਦੀ ਜਾਏਗੀ। ਜਿਨ੍ਹਾਂ ਪਿੰਡਾਂ ਦੇ ਵਿੱਚ ਔਰ ਸੁਰਿੰਦਰ ਸ਼ਿੰਦਾ ਪਹੁੰਚ ਕਰਦੇ ਰਹੇ, ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪੰਜਾਹ ਦੇ ਕਰੀਬ ਪਿੰਡ ਨੇ, ਮੈਨੂੰ ਲੱਗਦਾ ਨਹੀਂ ਕਿ ਉੱਥੇ ਤੁਹਾਡਾ ਜਾਂ ਉਹਨਾਂ ਦਾ ਕੋਈ ਅਖਾੜਾ ਜਾਂ ਪ੍ਰੋਗਰਾਮ ਨਹੀਂ ਹੋਇਆ ਹੋਣਾ, ਉੱਥੋਂ ਤੱਕ ਵੀ ਆਵਾਜ਼ ਲੱਗਦਾ ਰੀਚ ਕਰੇਗੀ।
ਬਕਾਇਦਾ ਕਰੇਗੀ। ਛਿੰਦਾ ਜੀ ਦੇ ਫੈਨ ਤਾਂ ਪੂਰੀ ਦੁਨੀਆ 'ਚ ਨੇ। ਮੈਂ ਵੀ ਦੇਰ ਬਾਅਦ ਗਾਇਆ ਸਿਰਫ ਉਹਨਾਂ ਕਰਕੇ, ਔਰ ਉਹ ਇਸ ਕਾਬਲ ਸੀਗੇ। ਉਹਨਾਂ ਦਾ ਸ਼ਰਧਾਂਜਲੀ ਸਮਾਰੋਹ ਇਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ ਸੀ। ਹਰ ਸ਼ੋਬੇ ਦੇ ਬੰਦੇ ਆਏ, ਸੰਗੀਤਕਾਰ, ਤੁਹਾਡੇ ਵਰਗੇ ਅਕਲਮੰਦ ਪੱਤਰਕਾਰ, ਗੈਰਤਮੰਦ ਆਰਟਿਸਟ, ਵਿਦਵਾਨ, ਪੇਂਟਰ, ਮੈਂ ਵੇਖ ਰਿਹਾ ਸੀ ਪੋਲੀਟੀਸ਼ਨ ਵੀ ਬਹੁਤ, ਹਰ ਸ਼ੋਬੇ ਦੇ ਬੰਦੇ ਆਏ। ਇਹਦਾ ਮਤਲਬ ਇਹ ਉਹਨਾਂ ਨੇ ਕਮਾਈ ਕੀਤੀ, ਪਿਆਰ ਵੰਡਿਆ।
ਪਰ ਗਾਇਕ ਨਾਲ ਹਰ ਤਰ੍ਹਾਂ ਦੇ ਲੋਕ ਦੀ ਸਾਂਝ ਹੁੰਦੀ ਹੈ, ਕਿਉਂਕਿ ਸੰਗੀਤ ਤਾਂ ਹਰ ਇੱਕ ਦੀ ਰੂਹ ਦੀ ਖੁਰਾਕ ਹੈ ਜੀ।
ਹਾਂਜੀ, ਸੰਗੀਤ ਹਰ ਇੱਕ ਦੇ ਰੂਹ ਦੀ ਖੁਰਾਕ ਨਹੀਂ ਗੀ, ਜਿਸ ਰੂਹ ਨੂੰ ਰੱਬ ਰਿਫਾਈਨ ਕਰ ਦੇਵੇ। ਕਈਆਂ ਦੇ ਸ਼ੋਰ ਵੀ ਖੁਰਾਕ ਬਣ ਜਾਂਦੀ ਹੈ, ਲਾਊਡਨੈਸ ਖੁਰਾਕ ਬਣ ਜਾਂਦੀ। ਸੰਗੀਤ ਨੂੰ ਜਿਨ ਜਿਹਦੇ 'ਤੇ ਰੱਬ ਮਿਹਰਬਾਨ ਹੋ ਜਾਏ ਅਤੇ ਉਹਨੂੰ ਰਸ ਆਉਣ ਲੱਗ ਪਵੇ ਅਤੇ ਉਹਨੂੰ ਥੋੜ੍ਹੀ ਜਿਹੀ ਸਮਝ ਵੀ ਆ ਜਾਏ ਤਾਂ ਉਹਦੇ ਲਈ ਖੁਰਾਕ ਹੈ।
ਸੰਗੀਤ ਨੂੰ ਰੂਹਾਨੀ ਕਿੰਨਾ ਕੁ ਤੁਸੀਂ ਮੰਨਦੇ ਹੋ ਜੀ? ਤੁਹਾਡਾ ਸਾਰਾ ਸੰਗੀਤ ਹੀ ਸੂਫੀ ਸੰਗੀਤ ਹੈ ਤੇ ਖੜਾ।
ਜਿਹੜਾ ਤਾਂ ਸੰਗੀਤ ਉਹ ਹੁੰਦਾ ਹੀ ਰੂਹਾਨੀਅਤ ਨਾਲ ਸੰਬੰਧਿਤ ਹੈ। ਜੇ ਜਿੱਥੇ ਲਾਊਡਨੈਸ ਆ, ਸ਼ੋਰ ਆ, ਉੱਥੇ ਜਰਾ ਐਕਸਰਸਾਈਜ਼ ਹੋ ਜਾਂਦੀ ਵੀ ਆ, ਮਤਲਬ ਬੰਦਾ ਇੰਜੋਏ ਕਰ ਲੈਂਦਾ, ਭੰਗੜਾ ਸ਼ੰਗੜਾ ਪਾ ਲੈਂਦਾ, ਜਿੰਮ ਨਾ ਵੀ ਜਾਵੇ ਜਰਾ ਆਪਣਾ ਫਿੱਟ ਰਹਿੰਦਾ।
ਜੀ, ਤੁਸੀਂ ਸੰਗੀਤ ਨੂੰ ਬੜਾ ਰੂਹ ਤੋਂ ਦੇਖਿਆ ਔਰ ਰਾਜਨੀਤੀ ਨੂੰ ਵੀ ਬੜਾ ਰੂਹ ਤੋਂ, ਸਰੀਰਕ ਤੌਰ 'ਤੇ, ਫਿਜ਼ੀਕਲੀ, ਮੈਂਟਲੀ ਸਾਰਾ ਕੁਝ ਦੇਖ ਰਹੇ ਹੋ। ਕੋਈ ਤੁਹਾਡੇ ਵਾਪਸੀ ਹੋ ਸਕਦੀ ਹੈ ਇਸ ਸੰਗੀਤਕ ਸਫ਼ਰ ਦੇ ਵੱਲ? ਕੁਝ ਹੋਰ ਵੀ ਤੁਸੀਂ ਵੈਸੇ ਨਾਰਮਲ ਕੁਝ ਗਾ ਸਕਦੇ ਹੋ?
ਵਾਪਸੀ ਤਾਂ ਤਾਂ ਹੋਵੇ ਮੈਂ ਜੇ ਕਿਤੇ ਗਿਆ ਹੋਵਾਂ, ਸਿਰਫ ਪੈਸੇ ਲੈ ਕੇ ਮੈਂ ਨਹੀਂ ਸੀ ਗਾਉਂਦਾ।
ਹੂੰ ਹੂੰ
ਉੱਦਾਂ ਤਾਂ ਮੈਂ ਜਿੱਥੇ ਮੈਨੂੰ ਜ ਕੋਈ ਕਵੇ ਮੈਂ ਗਾਉਂਦਾ ਹੀ ਸੀ। ਮੈਂ ਤਾਂ ਪਾਰਲੀਮੈਂਟ 'ਚ ਵੀ ਗੁਣਗੁਣਾਉਂਦਾ ਰਹਿੰਦਾ ਸੀ। ਮੇਰੀ ਰੋਮ ਰੋਮ ਮਤਲਬ ਜਿੱਥੇ ਪੰਜਾਬ ਦੇ ਜਾਂ ਇੰਡੀਆ ਦੇ ਜਾਂ ਸਾਰੇ ਮਸਲੇ ਮੈਂ ਸੁਣਦਾ ਸੀ, ਸਮਝਦਾ ਸੀ ਐਜ਼ ਪਾਰਲੀਮੈਂਟੇਰੀਅਨ। ਪਾਰਲੀਮੈਂਟ ਮੈਂਬਰ ਹੋਣਾ, ਉਹਦੀ ਕੀ ਡਿਊਟੀ ਹੈ, ਉਹਨੂੰ ਕੀ ਸਮਝਣਾ ਚਾਹੀਦਾ, ਉਹਦੀ ਕੀ ਗ੍ਰਾਮਰ ਹੈ, ਉਹ ਕਰਨ ਤੋਂ ਬਾਅਦ ਫਿਰ ਮੇਰੇ ਰੋਮ ਰੋਮ 'ਚ ਤਾਂ ਸੰਗੀਤ ਹੀ ਵਸਿਆ ਹੁੰਦਾ ਸੀ। ਜਦੋਂ ਚਾਹ ਸ਼ਾਹ ਪੀਣ ਜਾਈਦਾ ਸੀ ਉਦੋਂ ਗੁਣਗੁਣਾਉਂਦੇ ਰਹਿਣਾ। ਜਦੋਂ ਕਿਤੇ ਰੈਲੀਆਂ ਸ਼ੈਲੀਆਂ ਹੋਣੀਆਂ, ਮੈਂ ਕਿਹਾ ਲੰਬੀਆਂ ਤਕਰੀਰਾਂ ਲੋਕ ਸੁਣ ਹੀ ਰਹੇ ਆ, ਇਹਨਾਂ 'ਤੇ ਵਿਸ਼ਵਾਸ ਕਰੋ, ਆਪਾਂ ਰਾਗ ਰੂਗ ਸੁਣਦੇ ਹਾਂ। ਸੋ ਸੰਗੀਤ ਤੋਂ ਦੂਰ ਨਹੀਂ ਗਏ ਆਪਾਂ ਕਿਤੇ ਵੀ। ਹਾਂ, ਪੈਸੇ ਲੈ ਕੇ ਜਿੱਦਾਂ ਜਿਹਨੂੰ ਕਹਿੰਦੇ ਕਮਰਸ਼ੀਅਲੀ ਗਾਉਣਾ ਛੱਡਿਆ ਛੱਡ ਦਿੱਤਾ ਸੀ।
ਸਰ, ਸੰਗੀਤ ਬਾਰੇ ਗੱਲ ਕੀਤੀ ਜਾਵੇ ਤਾਂ ਸੰਗੀਤਕ ਵਾਪਸੀ ਤੋਂ ਵੀ ਪਹਿਲਾਂ ਮੇਰਾ ਇਹ ਭਾਵ ਸੀਗਾ ਕਿ ਕੀ ਤੁਸੀਂ ਕੋਈ ਰਿਕਾਰਡਿੰਗ ਜਾਂ ਕੁਛ ਉਸ ਤਰ੍ਹਾਂ ਦਾ ਪੇਸ਼ ਕਰ ਰਹੇ ਹੋ, ਜਾਂ ਨਵੀਂ ਜਨਰੇਸ਼ਨ ਹੈ ਜਿਹੜੀ ਕਿਤੇ ਨਾ ਕਿਤੇ ਉਹ ਪੋਪ ਜਾਂ ਰੀਲਾਂ ਵਾਲਾ ਕਲਚਰ ਹੈਗਾ ਹੁਣ, ਉਹਦੇ ਵਿੱਚ ਤੁਹਾਡਾ ਕੋਈ ਗਾਇਕੀ ਦਾ, ਤੁਹਾਡੇ ਰਸਤੇ ਦਾ ਕੋਈ ਗਾਣਾ?
ਮੈਂ ਗਾਉਂਦਾ ਰਹਿੰਦਾ, ਰਿਕਾਰਡ ਵੀ ਕਰਦਾ ਰਹਿੰਦਾ, ਕਈ ਵਾਰੀ ਫਿਲਮਾਂ 'ਚ ਵੀ ਗਾ ਦਿੰਦਾ। ਉਹ ਜਦੋਂ ਰੋਜ਼ ਬੰਦਾ ਸਾਲ ਦੇ ਦੋ ਚਾਰ ਰਿਕਾਰਡ ਕੱਢੇ, ਖਾੜੇ ਖੂੜੇ ਲਾਵੇ, ਤਾਂ ਫਿਰ ਲੱਗਦਾ ਹੁੰਦਾ ਇਹ ਫੁੱਲ ਟਾਈਮ ਗਾ ਰਿਹਾ। ਅਦਰਵਾਈਜ਼ ਗਾਣਾ ਛੱਡਿਆ ਨਹੀਂ ਮੈਂ।
ਤੁਹਾਡਾ ਰਾਗ ਭੈਰਵੀ 'ਚ ਇੱਕ ਗਾਣਾ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਉਹ ਆਪਣਾ ਅੱਜ ਵੀ ਡੀਜੇ 'ਤੇ ਵੀ ਚੱਲਦਾ ਤਾਂ ਉਹ ਕਮਰਸ਼ੀਅਲ ਵੀ ਲੱਗਦਾ। ਉਹ ਗਾਣੇ ਨੂੰ ਤੁਸੀਂ ਕਿਵੇਂ ਦੇਖਦੇ ਹੁੰਦੇ ਹੋ ਜਦੋਂ ਡੀਜਿਆਂ 'ਤੇ ਅੱਜ ਵੀ ਉਸੇ ਤਰੀਕੇ ਨਾਲ ਚੱਲਦਾ?
ਸ਼ੁਕਰ ਹੈ ਰੱਬ ਦਾ, ਹਰ ਕੰਮ ਵਿੱਚ ਪੌਲ ਮਤਲਬ ਬੰਦਾ ਸਾਬਕਾ ਹੋ ਜਾਂਦਾ, ਐਕਸ ਹੋ ਜਾਂਦਾ। ਐਕਸ ਹੈ ਜੀ ਫਲਾਂ ਐਮ ਐਲ ਏ ਐਕਸ ਹੈ, ਕੋਈ ਐਮ ਪੀ ਸ਼ੈਂਪੀ ਐਕਸ ਹੈ। ਸਿੰਘ ਗਾਣਾ ਇੱਕ ਵਾਰੀ ਜ਼ਿੰਦਗੀ 'ਚ ਗਾ ਦਿਓ, ਪੂਰੀ ਉਮਰ ਲਈ ਐਕਸ ਨਹੀਂ ਹੁੰਦਾ, ਉਹ ਅਮਰ ਹੋ ਜਾਂਦਾ।
ਹੂੰ
ਅਤੇ ਇਹ ਗਾਣਾ ਮਤਲਬ ਕੱਲ੍ਹ ਬੱਚਾ ਮਿਲਿਆ ਕਾਫੀ, ਉਹ ਵੀ ਕੋਈ ਏਡਾ ਯੰਗ ਨਹੀਂ ਸੀ। ਉਹ ਕਹਿੰਦਾ ਮੇਰੇ ਪਿਤਾ ਜੀ ਦੇ ਵਿਆਹ 'ਤੇ ਤੁਸੀਂ ਗਾਇਆ ਸੀ। ਕਹਿੰਦਾ ਫਿਰ ਤੁਹਾਨੂੰ ਪਤਾ ਮੇਰੇ ਵਿਆਹ 'ਤੇ ਵੀ ਆਏ ਤੁਸੀਂ। ਮੈਂ ਕਿਹਾ ਤੁਹਾਡੇ ਬੱਚਾ ਵੀ ਨੂੰ ਜਵਾਨ ਹੋ ਲੈਂਦੇ, ਗਾਵਾਂਗੇ ਜੇ ਮਾਲਕ ਨੇ ਚਾਹਿਆ ਤਾਂ, ਉੱਦਾਂ ਕੋਈ ਪਤਾ ਨਹੀਂ।
ਮਤਲਬ ਪੀੜ੍ਹੀਆਂ ਦੀਆਂ ਪੀੜ੍ਹੀਆਂ ਜੁੜ ਜਾਂਦੀਆਂ ਸਾਡੇ ਮਾਪਿਆਂ ਨੇ ਜਿਹੜੇ।
ਮਤਲਬ ਇਹੋ ਹੀ ਗਾਣਾ ਕਦੋਂ ਦਾ ਰਿਕਾਰਡ ਹੋਇਆ, ਕਹਿਣ ਦਾ ਭਾਵ, ਔਰ ਫਰੈਸ਼ ਹੈ।
ਔਰ ਤੁਸੀਂ ਅ, ਨੁਸਰਤ ਜੀ ਅ, ਦੀ ਗਾਇਕੀ, ਉਹਨਾਂ ਦੇ ਵੀ ਹੁਣ ਕੁਛ ਸਾਹਮਣੇ ਆਇਆ ਕਿ ਉਹਨਾਂ ਦੀ ਨਾ ਕੋਈ ਟੇਪ ਰਹਿ ਗਈ ਸੀ ਕਿਤੇ ਮਿਸਿੰਗ, ਕੁਛ ਚਾਰ ਪੰਜ ਰਿਕਾਰਡ ਨੇ, ਉਹ ਦੁਬਾਰਾ ਰਿਲੀਜ਼ ਹੋ ਰਹੇ ਨੇ। ਉਹਨਾਂ ਦੇ ਗਾਣਿਆਂ ਨਾਲ ਤੁਹਾਡੀ ਵੀ ਸਾਂਝ ਰਹੀ ਹੈ, ਉਹ ਕਿਵੇਂ ਦੇਖਦੇ ਹੋ ਸਾਰਾ ਸੰਗੀਤਕ ਜਿਹੜਾ ਸਫ਼ਰ ਹੈ?
ਨੁਸਰਤ ਸਾਹਿਬ ਤਾਂ ਜੀਨੀਅਸ ਸਨ, ਲੈਜੈਂਡਰੀ ਲੋਕ ਸਨ। ਕੋਈ ਇਹੋ ਜਿਹੇ ਲੋਕ ਤਾਂ ਕਦੀ ਕਦੀ ਪੈਦਾ ਹੁੰਦੇ ਆ ਤੇ ਉਹ ਉਹਨਾਂ ਦਾ ਜੇ ਕੋਈ ਕਿਤੇ ਲੱਭ ਪਿਆ ਤਾਂ ਉਹ ਜਲਦੀ ਰਿਲੀਜ਼ ਹੋਵੇ, ਇਹਦੇ ਲਈ ਬੜੇ ਲੋਕਾਂ ਨੂੰ ਕਿਉਰਿਓਸਿਟੀ ਹੈ ਔਰ ਵੇਟ ਕਰ ਰਹੇ ਹੈ, ਡੈਸਪਰੇਟਲੀ ਵੇਟ ਕਰ ਰਹੇ।
ਮਤਲਬ ਤਿੰਨ ਤਿੰਨ ਚਾਰ ਮਿੰਟ ਤੁਹਾਨੂੰ ਪਤਾ ਲੱਗੀ ਇਹ ਖਬਰ ਜੀ ਕਿ ਰਿਲੀਜ਼ ਹੋ ਰਿਹਾ ਕੁਛ?
ਹਾਂਜੀ, ਮੈਂ ਬੇਖਬਰ ਲਾਖ ਸਹੀ, ਇਤਨੀ ਤਾਂ ਖਬਰ ਰੱਖਤੇ हैं। ਮੈਨੂੰ ਪੋਲੀਟਿਕਸ ਦਾ ਘੱਟ ਖਬਰਾਂ ਖੁਬਰਾਂ 'ਚ ਇੰਟਰਸਟ ਹੁੰਦਾ, ਸੰਗੀਤ ਨਾਲ ਸੰਬੰਧਿਤ ਕੋਈ ਵੀ ਖਬਰ ਹੋਵੇ ਆਪਾਂ ਨੂੰ ਪਤਾ ਹੁੰਦਾ।
ਇਸ ਮੁਲਾਕਾਤ ਦੇ ਵਿੱਚ ਇੰਨਾ ਹੀ। ਹੰਸ ਰਾਜ ਹੰਸ ਹੋਰਾਂ ਨੂੰ ਤੁਸੀਂ ਸੁਣ ਰਹੇ ਸੀ। ਅੱਜ ਅ, ਸੁਰਿੰਦਰ ਸ਼ਿੰਦਾ ਦੇ ਅ, ਜਿਹੜਾ ਟ੍ਰਿਬਿਊਟ ਸ਼ਰਧਾਂਜਲੀ ਸਮਾਗਮ ਸੀ, ਉੱਥੇ ਉਹ ਪਹੁੰਚੇ ਹੋਏ ਸੀ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।